ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈ ਜੀ 17, ਦਿਨ ਆ ਜਗਰਾਉਂ ਦੀ ਮੰਡੀ ਦਾ ਤੀਜਾ। ਬਹੁਤ ਸੋਹਣਾ ਇਕੱਠ ਜੁੜਿਆ ਹੋਇਆ ਜੀ ਮੰਡੀ ਤੇ। ਬਹੁਤ ਸੋਹਣੇ ਸੋਹਣੇ ਜਾਨਵਰ ਆਏ ਆ ਜੀ ਮੰਡੀ ਦੇ ਉੱਤੇ। ਆਲਾ ਕੁਆਲਿਟੀ ਦੇ, ਸ਼ੋਅ ਕੁਆਲਿਟੀ ਦੇ ਬਛੇਰੇ ਬਛੇਰੀਆਂ ਜੀ ਜਗਰਾਉਂ ਮੰਡੀ ਤੇ ਪਹੁੰਚੇ ਆ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਵੀ ਇਕੱਠ ਪੂਰਾ। ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਸਾਰੇ ਵੇਚ ਖਰੀਦ ਵਾਲੇ ਜਾਨਵਰ ਵੀ ਦਿਖਾਵਾਂਗੇ ਜੀ। ਬਛੇਰੇ ਦਾ ਕੱਦ, ਘੋੜੇ ਦਾ ਕੱਦ ਦੇਖੋ, ਸੌਰੀ ਬਛੇਰਾ ਕਿਹਾ ਗਿਆ ਜੀ। ਘੋੜੇ ਦਾ ਕੱਦ ਦੇਖੋ ਜੀ, 69 ਇੰਚ, ਮੱਥੇ ਬਲੇਜ, ਦਾਰਾ ਨਾਮ ਹੈ ਜੀ, ਪੰਜ ਕਲਿਆਣਾ ਘੋੜਾ, ਬਹੁਤ ਸੋਹਣਾ। ਅੱਗੇ ਆ ਗਿਆ ਜੀ ਅੰਕਲ ਦਾ ਬਹੁਤ ਸੋਹਣਾ ਫਤਿਹ ਜੰਗ, ਬਹਿ ਜਾ ਬਹਿ ਜਾ ਕਰਵਾਈ ਪਈ ਹੈ ਜੀ। ਇਹਦੀ ਵੀ ਵੀਡੀਓ ਪਰਸਨਲ ਆਉਣ ਵਾਲੀ ਹੈ ਜੀ। ਮੰਡੀ ਤੇ ਸਭ ਨਾਲੋਂ ਜ਼ਿਆਦਾ ਅਟਰੈਕਸ਼ਨ ਜੋ ਕਿ ਦੇ ਰਹੇ ਨੇ ਜੀ ਜੋਧਾਂ ਵਾਲੇ, ਤੇ ਬਹੁਤ ਸੋਹਣੇ ਟੈਂਟ ਲਾਇਆ। ਜ਼ਬਰ ਜੰਗ ਆ ਗਿਆ ਜੀ ਆਪਣਾ ਮੱਜੂ ਕੇ ਬਲੱਡ ਲਾਈਨ ਦਾ, ਫੌਜੀ ਦਾ ਪੋਤਾ ਤੇ ਬੁਲੰਦ ਦਾ ਬੱਚਾ ਉਰੇ ਆਊਗਾ ਜੀ, ਉਹ ਵੀ ਆਪਾਂ ਫਿਲਮਾਵਾਂਗੇ। ਇੱਧਰ ਜ਼ਬਰ ਜੰਗ ਆ ਗਿਆ ਜੀ। ਬਹੁਤ ਸੋਹਣਾ ਸੈਟਅਪ ਤਿਆਰ ਕਰਿਆ ਵੀਰਿਆਂ ਨੇ। ਵੀਡੀਓ ਦੇ ਨਾਲ ਬਣੇ ਰਹੋ, ਅੱਗੇ ਤੁਹਾਨੂੰ ਵੇਚ ਖਰੀਦ ਵਾਲੇ ਜਾਨਵਰ ਵੀ ਦਿਖਾਵਾਂਗੇ ਜੀ। ਮੰਡੀ ਦਾ ਮਾਹੌਲ ਕਿਵੇਂ ਕਿਵੇਂ ਆ। AR stud farm Jodhan. ਮੰਡੀ ਅੱਜ ਪੂਰੀ ਜੋਬਨ ਤੇ ਆ ਜੀ, ਪੂਰਾ ਸੋਹਣਾ ਮੇਲਾ ਵੱਜਿਆ। ਢਿੱਲੋਂ ਸਟੱਡ ਫਾਰਮ, 67 ਇੰਚ ਦਾ ਨੁਕਰਾ ਸਾਨੀ ਘੋੜਾ ਜੀ ਵੀਰਿਆਂ ਕੋਲੇ। ਪੱਤੋਂ ਹੀਰਾ ਮੋਗੇ ਤੋਂ ਪਹੁੰਚੇ ਨੇ ਜੀ ਵੀਰੇ ਹੋਣੀ। ਬਹੁਤ ਸੋਹਣਾ ਨੁਕਰਾ ਸਾਨੀ ਘੋੜਾ ਵੀਰਿਆਂ ਦਾ। ਇਧਰ ਸੇਲ ਪਰਚੇਜ਼ ਵਾਲੇ, ਬਹੁਤ ਸੋਹਣਾ ਬਛੇਰਾ, ਮਾਰਵਾੜੀ ਮਾਰਵਾੜੀ ਬਛੇਰੀਆਂ, ਚੰਬੇ। ਇਟਲੀ ਸਟੱਡ ਫਾਰਮ ਆ ਗਿਆ ਜੀ ਇੱਧਰ, ਇਹਨਾਂ ਦਾ ਵੀ ਘੋੜਾ ਆਉਣਾ ਕੱਲ ਨੂੰ ਪਹੁੰਚ ਜਾਊਗਾ। ਸਾਹਮਣੇ ਜੋ ਤੁਸੀਂ ਦੇਖ ਰਹੇ ਹੋ ਜੀ, ਢਿੱਲੋਂ ਸਟੱਡ ਫਾਰਮ, ਬਹੁਤ ਸੋਹਣਾ ਨੁਕਰਾ। ਸਿੱਧੂ ਸਟੱਡ ਫਾਰਮ ਕੋਟ ਦੇਵਰਥ, ਇਹ ਵੀ ਉਰੇ ਆਉਣਾ ਜੀ ਬਛੇਰਾ ਆ। ਬਹੁਤ ਸੋਹਣਾ ਬਾਈਆਂ ਨੇ ਟੈਂਟ ਲਾਇਆ। ਪੱਪੀ ਪੈਚ ਵਾਲੇ ਬਾਈ, ਕੱਲ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਸੀ।
ਬਹੁਤ ਸੋਹਣੀਆਂ ਕਾਲੀਆਂ ਦੋ ਬਛੇਰੀਆਂ ਨਹੀਂ ਬਛੇਰੇ ਨੇ, ਬਾਈਆਂ ਤੋਂ ਆਪਾਂ ਲੈਣੇ ਆ ਡਿਟੇਲ। ਬਾਈ ਬਣਾਈਏ ਬਾਈ ਵੀਡੀਓ ਮਾੜੀ ਜੀ। ਬਾਈ ਹੋਣੀ ਕਪੂਰਥਲੇ ਤੋਂ ਆਪਣੀਆਂ ਬਹੁਤ ਸੋਹਣੀਆਂ ਦੋ ਕਾਲੀਆਂ ਬਛੇਰੀਆਂ ਲੈ ਕੇ ਪਹੁੰਚੇ ਆ ਜੀ। ਕਰਦੇ ਆ ਬਾਈ ਉਹਨਾਂ ਨਾਲ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਦੋਂ ਪਹੁੰਚ ਗਏ ਸੀ ਵੀਰੇ ਮੰਡੀ ਤੇ?
ਥੋੜਾ ਹੀ ਟਾਈਮ ਹੋਇਆ ਬਾਈ ਜੀ, 2 ਘੰਟੇ।
ਅੱਛਾ, 2 ਘੰਟੇ ਹੋਏ ਨੇ। ਕਿਵੇਂ ਲੱਗਦਾ ਜੀ ਮੰਡੀ ਦਾ ਰੁੱਖ?
ਪੂਰਾ ਆਇਆ ਨਾ।
ਗਾਹਕ ਗੂਕ ਲੱਗ ਰਿਹਾ ਜੀ?
ਹਾਂਜੀ ਹਾਂਜੀ, ਵਧੀਆ।
ਚਲੋ ਵਧੀਆ ਜੀ ਵਧੀਆ। ਬਾਕੀ ਬਛੇਰੀਆਂ ਵੀ ਬਹੁਤ ਸੋਹਣੀਆਂ ਨੇ। ਕੀ ਡਿਟੇਲ ਆ ਵੀਰੇ ਬਛੇਰੀਆਂ ਦੀ?
ਡਿਟੇਲ ਬਾਈ ਜੀ ਆਹ ਜਿਹੜੀ ਇਹ ਸਰਪੰਚ ਦੀ ਹੈ ਜੀ।
ਅੱਛਾ ਜੀ।
ਸਰਪੰਚ ਘੋੜਾ ਹੈ ਜੀ ਪੀਟੀ ਵਾਲੇ।
ਸਰਪੰਚ ਘੋੜਾ ਕਿਹਦੇ ਕੋਲੇ ਹੈ ਜੀ ਆਪਣਾ?
ਪੀਟੀ ਵਾਲੇ ਜੀ, ਰਾਜੇ ਬਾਜੀ ਕੋਲ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਕਿੰਨੇ ਟਾਈਮ ਦੀ ਹੈ ਜੀ ਬਛੇਰੀ ਇਹ?
ਬਸ਼ੇਰੀ ਜੀ ਇਹ ਹਜੇ ਚੋਗੜੀ ਹੈ ਜੀ।
ਅੱਛਾ ਜੀ, ਉਮਰ ਕਿੰਨੀ ਹੈ ਜੀ ਇਹਦੀ?
ਉਮਰ ਹਜੇ 6 ਮਹੀਨੇ ਹੋ ਗਈ ਹੈ ਜੀ।
6 ਮਹੀਨੇ ਉਮਰ ਆ।
ਹਾਂਜੀ।
ਬਾਕੀ ਲੰਬਾਈ ਲੰਬੂਈ ਬਹੁਤ ਸੋਹਣੀ ਆ ਤੇ ਮੈਂ ਵੀਡੀਓ ਦੇ ਵਿੱਚ ਦੇਖ ਰਿਹਾ ਬਛੇਰੀ ਦੀ।
ਹਾਂਜੀ।
ਅੱਛਾ ਵੀਰੇ, ਇਹ ਆਪਾਂ ਸੇਲ ਲਈ ਲਿਆਂਦੀ ਆ?
ਸੇਲ ਹੀ, ਸੇਲ ਹੀ ਬਾਈ।
ਅੱਛਾ, ਮਾਂ ਦਾ ਕੀ?
ਮਾਂ ਇਹਦੀ ਆਪਣੇ ਘਰੇ ਆ ਜੀ।
ਅੱਛਾ ਜੀ, ਉਹਦਾ ਕੱਦ ਵਗੈਰਾ ਕਿੰਨਾ?
ਹਾਂਜੀ। ਕੱਦ ਉਹਦਾ ਜੀ 62।
62 ਇੰਚ?
62, ਹਾਂਜੀ, 62।
ਅੱਛਾ, ਕੀ ਮੁੱਲ ਵਾੜੀ ਕਰ ਦੋ, ਦੱਸਣਾ ਚਾਹੋਗੇ ਜੀ ਵੀਡੀਓ 'ਚ?
ਮੁੱਲ ਜੀ ਜੋੜੇ ਦਾ ਆਪਾਂ 7 ਕਰਦੇ ਪਏ ਆ।
ਜੋੜੇ ਦਾ ਜੀ?
ਹਾਂਜੀ।
ਤੇ ਕੱਲੀ ਕੱਲੀ ਦਈਏ ਜੀ?
ਕੱਲੀ ਕੱਲੀ ਦਾ ਕਰ ਲਾਂਗੇ ਜੀ 3 3.5 ਤੱਕ।
ਅੱਛਾ, ਉਹ ਦੂਜੀ ਬਛੇਰੀ ਦੀ ਕੀ ਡਿਟੇਲ ਆ ਜੀ?
ਦੂਜੀ ਹੈ ਜੀ ਇਹ।
ਉਹਦੇ ਮੱਥੇ ਫੁੱਲ ਆ?
ਮਨੀ ਘੋੜੇ ਦੀ, ਹਾਂਜੀ।
ਅੱਛਾ ਜੀ, ਮਣੀ ਘੋੜਾ ਕਿੱਥੇ ਆ ਜੀ ਇਹ?
ਮਨੀ ਘੋੜਾ ਇਹ ਨਵੇਂ ਸ਼ਹਿਰ ਬਾਈ ਜੀ।
ਨਵੇਂ ਸ਼ਹਿਰ ਵੀਰੇ?
ਹਾਂਜੀ।
ਠੀਕ ਹੈ ਵੀਰੇ, ਤੇ ਉਹਦੀ ਮਾਂ ਦੀ ਕੀ ਡਿਟੇਲ ਆ?
ਮਾਂ ਵੀ ਆਪਣੇ ਕੋਲੋਂ ਸੇਲ ਕਰਤੀ ਸੀ।
ਅੱਛਾ, ਸੇਲ। ਉਹਦਾ ਕਿੰਨਾ ਕੱਦ ਕਾਠ ਸੀ ਉਹਦਾ ਵੀਰੇ?
ਮਾਂ ਦਾ ਹੀ ਬਾਠੋਂ ਬਾਹਰ ਹੀ ਉਹ।
ਅੱਛਾ ਵੀਰੇ।
ਮਾਂ ਇਹਦੀ ਬਾਠੋਂ ਬਾਹਰ ਹੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਬਾਈ।
ਤੇ ਇਹਦੀ ਵੀ ਜਾਣੀ ਕਿ ਦੋਨੇ ਜੋੜੇ ਹੀ ਦੇਣਾ ਤੁਸੀਂ?
ਦੋਨੇ? ਹਾਂਜੀ, ਜੋੜਾ ਹੀ ਕਰ ਦੇਵਾਂਗੇ ਤਾਂ ਵਧੀਆ ਗੱਲ ਆ।
ਠੀਕ ਹੈ ਵੀਰੇ, ਠੀਕ ਹੈ। ਬਾਕੀ ਵੀਡੀਓ ਦੇ ਵਿੱਚ ਤੁਹਾਡਾ ਨੰਬਰ ਬੋਲ ਦਿਓ ਵੀਰੇ।
76490 ਬਾਈ ਜੀ।
76490।
80000 ਪੂਰਾ।
80,000 ਪੂਰਾ।
ਹਾਂਜੀ।
ਠੀਕ ਹੈ ਵੀਰੇ, ਬਾਕੀ ਐਡਰੈਸ ਵੀ ਦੱਸ ਦਿਓ ਬਾਈ ਆਪਣਾ।
ਐਡਰੈਸ ਬਾਈ ਜੀ ਕਪੂਰਥਲਾ, ਭਲਵਾਨ ਸਟੱਡ ਫਾਰਮ, ਨਿਜ਼ਾਮਪੁਰ ਪਿੰਡ ਜੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਧੰਨਵਾਦ ਵੀਰੇ ਬਹੁਤ ਬਹੁਤ। ਬਹੁਤ ਸੋਹਣੀ ਹੈ ਵੀਰੇ ਜੋੜਾ, ਜੇ ਕਿਸੇ ਨੇ ਲੈਣਾ ਚਾਹਣਾ ਤਾਂ ਵੀਰੇ ਕਹਿੰਦੇ ਜੋੜਾ ਹੀ ਦੇ ਦਾਂਗੇ। ਮੁੱਲ ਬਾੜੀ ਵੀ ਹਿਸਾਬ ਸਿਰ ਦੀ ਕਰਦੇ ਆ, ਬਾਕੀ ਮੌਕੇ ਤੇ ਕਰ ਲੈਣਗੇ। ਇੱਧਰ ਵੀ ਘੋੜਾ ਆਉਣਾ ਜੀ, ਗਰਮੀ ਕਰਕੇ ਥੋੜਾ ਜਿਹਾ ਦਿਨ ਕੈੜੇ ਲੱਗ ਗਏ। ਜੈਰੋ ਘੋੜਾ ਆਲੀਸ਼ਾਨ ਰੋਤਗੜ੍ਹ ਵਾਲੇ ਦਾ ਗ੍ਰੈਂਡ ਬੱਚਾ ਪੋਤਾ ਹੈ ਜੀ। ਇੱਧਰ ਬਹੁਤ ਸੋਹਣੀਆਂ ਬਛੇਰੀਆਂ ਘੋੜੀਆਂ, ਬਾਈਆਂ ਨਾਲ ਕਰਦੇ ਆ ਜੀ ਗੱਲ। ਮੈਨੂੰ ਲੱਗਦਾ ਵੀਰੇ ਹਜੇ ਕਰੀ ਜਾਂਦੇ ਆ ਜੀ ਤਿਆਰ ਆਪਦਾ, ਹਜੇ ਲੈ ਕੇ ਹੀ ਪਹੁੰਚੇ ਆ ਮੰਡੀ ਤੇ। ਬਾਈਆਂ ਨਾਲ ਵੀ ਕਰਾਉਣਾ ਹੈ ਗੱਲਬਾਤ ਤੁਹਾਡੀ। ਬਹੁਤ ਸੋਹਣੀ ਕਾਲੀ ਘੋੜੀ ਹੈ ਵੀਰੇ, ਜੈਡ ਬਲੈਕ। ਹਜੇ ਵੀਰੇ ਹੁਣੇ ਲੈ ਕੇ ਪਹੁੰਚੇ ਨੇ ਮੰਡੀ ਦੇ ਵਿੱਚ। ਤੁਸੀਂ ਦੇਖ ਰਹੇ ਹੋ ਵੀ ਜਿਵੇਂ ਕਿ ਉਹਦਾ ਟਿਕਾਣਾ ਸੈੱਟ ਕਰ ਰਹੇ ਨੇ ਉਹਨਾਂ ਨੂੰ ਬੰਨਣ ਦੇ ਲਈ। ਬਹੁਤ ਸੋਹਣਾ ਸੈਟਅਪ ਤਿਆਰ ਕਰੀ ਜਾਂਦੇ ਨੇ ਜੀ ਵੀਰੇ। ਇੱਧਰ ਅਬਲਕ ਘੋੜੀ ਲਾ ਰਹੇ ਨੇ ਜੀ ਗੱਡੀ ਦੇ ਵਿੱਚੋਂ।
ਬਹੁਤ ਬਈ ਨਾਰਾਜ਼ ਵੀ ਹੁੰਦੇ ਨੇ ਵੀ ਵੀਡੀਓ ਨਹੀਂ ਬਣਾਉਣੀ ਜੀ ਅਸੀਂ ਨੇ। ਚਲੋ ਹਰੇਕ ਦਾ ਆਪਦਾ ਜਾਨਵਰ ਹੈ ਜੀ, ਉਹਨਾਂ ਨੇ ਵੀਡੀਓ ਕਰਵਾਉਣੀ ਹੈ ਜਾਂ ਨਾ, ਹਨਾ, ਆਪਾਂ ਆਪਦਾ ਕੰਮ ਕਰ ਰਹੇ ਹਾਂ। ਬਾਕੀ ਉਹ ਲੈ ਕੇ ਪਹੁੰਚੇ ਸੀ ਮੰਡੀ ਤੇ ਹਜੇ ਹੁਣੇ ਹੁਣੇ। ਬਹੁਤ ਹਰਾਸਮੈਂਟ ਹੁੰਦੀ ਹੈ ਜੀ ਮੰਡੀ ਤੇ, ਅਗਲਾ ਕਹਿੰਦਾ ਵੀ ਯਾਰ ਤੂੰ ਤਾਂ ਕੈਮਰਾ ਚੱਕ ਕੇ ਆ ਗਿਆ, ਸਾਨੂੰ ਘੋੜੀਆਂ ਤਾਂ ਬੰਨ੍ਹ ਲੈਣ ਦੇ ਜਾਂ ਏਦਾਂ ਵੀ, ਹਨਾ। ਚਲੋ ਕੋਈ ਗੱਲ ਨਹੀਂ। ਇੱਧਰ ਬਹੁਤ ਸੋਹਣੀ ਆ ਵੀਰੇ ਯਾਰ ਕਮੈਤ, ਨੁਕਰੀ, ਚੰਬੀ ਚੰਬੀ ਬੱਚੇ ਵੀਰੇ, ਦੋ ਬਛੇਰੀਆਂ ਲੈ ਕੇ ਪਹੁੰਚੇ ਆ ਬਾਈ। ਸਾਰੀਆਂ ਨਾਲ ਤੁਹਾਨੂੰ ਅੱਗੇ ਵੀ ਵੀਡੀਓ ਦਿਖਾਵਾਂਗੇ ਸੇਲ ਪਰਚੇਜ਼ ਵਾਲੇ, ਜੋ ਕੋਈ ਵੀ ਜਾਨਵਰ ਹੋਣਗੇ। ਬਹੁਤ ਸੋਹਣੀ ਹੈ ਪਿੱਡ ਬਾਡੇ ਦੀਆਂ ਵੀਰੇ ਘੋੜੀਆਂ ਲੈ ਕੇ ਪਹੁੰਚੇ ਨੇ ਬਾਈ ਹੁਣੀ। ਬਾਈ ਉਹਨਾਂ ਨਾਲ ਕਰਦੇ ਆ ਗੱਲਬਾਤ ਵੀਰੇ। ਵੀਰਾ ਫਿਰੋਜ਼ਪੁਰ ਤੋਂ ਆਪਣੇ ਜਾਨਵਰ ਲੈ ਕੇ ਆਇਆ ਜੀ ਜਗਰਾਉਂ ਦੀ ਮੰਡੀ ਤੇ। ਵੀਰੇ ਤੋਂ ਲੈਣੇ ਆ ਡਿਟੇਲ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਦੋਂ ਪਹੁੰਚ ਗਏ ਸੀ ਵੀਰੇ ਮੰਡੀ ਤੇ?
ਸਾਹਿਬ ਜੀ, ਕੱਲ੍ਹ ਪਹੁੰਚੇ ਜੀ।
ਕੱਲ੍ਹ ਪਹੁੰਚੇ ਹੋ ਜੀ। ਕਿਵੇਂ ਲੱਗਦਾ ਜੀ ਮੰਡੀ ਦਾ ਰੁਖ?
ਬਹੁਤ ਵਧੀਆ ਲੱਗ ਰਿਹਾ ਜੀ।
ਵਧੀਆ ਰਿਸਪੌਂਸ ਮਿਲ ਰਿਹਾ ਜੀ?
ਹਾਂਜੀ, ਹਾਂਜੀ।
ਅੱਛਾ ਜੀ, ਕਿੰਨੇ ਜਾਨਵਰ ਲੈ ਕੇ ਆਏ ਹੋ ਜੀ ਤੁਸੀਂ ਮੰਡੀ ਤੇ?
ਪੰਜ ਜਾਨਵਰ ਲੈ ਕੇ ਆਂਦੇ ਜੀ।
ਅੱਛਾ, ਪੰਜ ਜਾਨਵਰ ਲੈ ਕੇ ਆਏ। ਕੋਈ ਵੇਚਿਆ ਵੀ ਹੈ ਜੀ?
ਹਾਂਜੀ, ਇੱਕ ਵੇਚੀ ਜੀ।
ਇੱਕ ਵਿਕ ਗਈ ਜੀ। ਚਲੋ ਵਧੀਆ ਜੀ, ਵਧੀਆ। ਬਾਕੀ ਗਾਹਕ ਆਈ ਜਾਂਦੇ ਆ, ਹਨਾ ਜੀ?
ਹਾਂਜੀ, ਹਾਂਜੀ।
ਹਾਂਜੀ, ਦਈਏ ਡਿਟੇਲ ਵੀਰੇ ਆਪਣੀ?
ਹਾਂਜੀ।
ਆਹ ਜਿਹੜੀ ਨੁਕਰੀ ਖੜੀ ਹੈ ਜੀ, ਇਹਦਾ ਕੀ ਡਿਟੇਲ ਹੈ ਜੀ ਇਹਦੀ?
ਇਹਦਾ 2.70 ਮੰਗਦੇ ਜੀ।
ਉੱਥੇ ਖੜ੍ਹ ਜਾ। ਅੱਛਾ ਵੀਰੇ।
ਇਹ ਨੁਕਰੀ ਨੱਚਣ ਦੀ ਪਾਸ।
ਅੱਛਾ ਵੀਰੇ।
ਬੱਗੀ ਬਰਾਤ ਦੀ ਪਾਸ।
ਬੱਗੀ ਬਰਾਤ ਦੀ ਪਾਸ ਵੀਰੇ। ਅੱਛਾ, 2 ਲੱਖ ਮੁੱਲ ਕਰਦੇ ਹੋ ਵੀਰੇ?
2,70,000 ਜੀ।
2,70,000। ਮਗਰ ਕੀ ਹੈ ਇਹਦੇ ਵੀਰੇ?
ਮਗਰ ਇਹਦੇ ਕੁਝ ਨਹੀਂ ਹੈਗਾ ਜੀ।
ਅੱਛਾ, ਖਾਲੀ ਆ ਮੌਕੇ ਦੀ।
ਖਾਲੀ।
ਠੀਕ ਆ, ਬੱਗੀ ਬਰਾਤ ਸਾਰਾ ਕੁਝ ਲਾਉਂਦੀ ਆ। ਕੱਦ ਕਿੰਨਾ ਹੋਊ ਵੀਰੇ ਇਹਦਾ?
ਕੱਦ ਹੈਗਾ ਜੀ 63 ਇੰਚ ਕੱਦ ਜੀ।
63 ਇੰਚ?
ਹਾਂਜੀ।
ਥੋੜੀ ਫੁਲਕਾਰੀ ਹੈ, ਜਾਣੀ ਕਿ ਉਹ ਬੱਚੇ ਬੁੱਚੇ ਦੇਖੇ ਨੇ ਵੀਰੇ ਪਹਿਲਾਂ, ਕਿਵੇਂ ਦਿੱਤੇ ਨੇ ਇਹਨੇ?
ਹਾਂਜੀ, ਹਾਂਜੀ, ਹਾਂਜੀ।
ਅੱਛਾ ਜੀ, ਨੁਕਰੇ ਬੱਚੇ ਦਿੰਦੀ ਹੈ ਜੀ?
ਹਾਂਜੀ।
ਠੀਕ ਆ ਵੀਰੇ। ਤੇ ਉਹ ਨਾਲ ਬੱਚਾ ਜਿਹੜਾ ਅਬਲਖ?
ਉਹ ਬੱਚਾ ਵੀ ਕਿਸੇ ਦਾ ਵਿਕ ਗਿਆ ਜੀ।
ਅੱਛਾ ਜੀ, ਵਿਕ ਗਿਆ ਜੀ ਉਹ? ਚਲੋ ਵਧੀਆ, ਵਧਾਈਆਂ ਜੀ। ਉਹ ਜੋ ਅੱਗੇ ਆ ਜੀ, ਇਹ ਕੀ ਹੈ ਜੀ? ਇਹ ਘੋੜਾ ਜਾਂ ਘੋੜੀ? ਘੋੜੀ ਹੈ ਜੀ। ਅੱਛਾ, ਮਾਰਵਾੜੀ ਘੋੜੀ ਹੈ। ਇਹਦੀ ਕੀ ਡਿਟੇਲ ਹੈ ਜੀ?
ਇਹ 2 ਲੱਖ ਰੁਪਇਆ।
ਅੱਛਾ, 2 ਲੱਖ ਰੁਪਏ ਮੰਗਦੇ ਹੋ ਜੀ। ਅੱਛਾ ਜੀ, ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਉਮਰ ਦੋ ਦੰਦ ਹੈ।
ਦੋ ਦੰਦ ਹੈ ਜੀ। ਠੀਕ ਹੈ ਜੀ। ਤੇ ਮੰਡੀ ਦਾ ਕਿਵੇਂ ਲੱਗਦਾ ਰੁਖ, ਵਪਾਰੀ ਲੱਗੀ ਜਾਂਦਾ ਜੀ?
ਮੰਦੀ ਹੈ, ਮੰਦੀ।
ਮੰਦੀ ਹੈ ਜੀ ਮੰਡੀ?
ਹਾਂ, ਮੰਡੀ ਡਾਊਨ ਹੈ।
ਜੀ।
ਉਹ ਮੰਡੀ ਡਾਊਨ ਆ ਯਾਰ।
ਬਹੁਤ ਜ਼ਿਆਦਾ ਡਾਊਨ ਹੈ ਜੀ?
ਨਹੀਂ, ਡਾਊਨ ਹੈ ਮੰਡੀ।
ਨਹੀਂ, ਨਹੀਂ।
ਇਹ ਕਹਿੰਦੇ ਜੀ ਤੇਜ਼ ਹੈ, ਤੁਸੀਂ ਕਹਿੰਦੇ ਹੋ ਡਾਊਨ ਆ।
ਡਾਊਨ ਹੈ। ਸਾਡਾ ਜਦੋਂ ਮਾਲ ਨਹੀਂ ਵਿਕਦਾ, ਸਾਡੇ ਵਾਸਤੇ ਡਾਊਨ ਹੈ।
ਹਾਂ, ਨਹੀਂ, ਜਦੋਂ ਪਿਛਲੀ ਵਾਰ ਦੇ ਰੁਖ ਹਿਸਾਬ ਨਾਲ ਤੁਸੀਂ ਦੇਖਦੇ ਹੋਵੋਗੇ ਵੀ ਜੇ ਪਹਿਲਾਂ ਮੰਡੀਆਂ ਤੇ ਆਉਂਦੇ ਹੋ ਤੁਸੀਂ।
ਮੰਡੀ ਤੇਜ਼ ਹੈ।
ਅੱਛਾ ਜੀ।
ਮੁੱਲ ਲੋਕ ਨਜਾਇਜ਼ ਕੀਤੀ ਜਾਂਦੇ ਨੇ।
ਹਾਂ।
12 ਲੱਖ ਮੰਗਦਾ ਕੋਈ, 14 ਲੱਖ ਮੰਗਦਾ।
ਠੀਕ ਹੈ ਜੀ, ਠੀਕ ਹੈ। ਤੁਸੀਂ ਯਾਨੀ ਕਿ ਆਪਦੇ ਜਾਨਵਰਾਂ ਦਾ, ਜਿੰਨੇ ਕੁ ਦਾ ਜਾਨਵਰ ਆ, ਉਹੀ ਮੁੱਲ ਬਾਕੀ ਜੋ ਤੁਸੀਂ ਰੇਟ ਮੰਗਿਆ, ਇਹਦੇ ਨਾਲੋਂ ਵੱਧ ਘੱਟ ਕਰ ਲਓਗੇ?
ਅਸੀਂ ਓਨੇ ਮੁੱਲ ਹੀ ਮੰਗਦੇ ਹਾਂ। ਕਰ ਲਾਂਗੇ, ਕਰ ਲਾਂਗੇ।
ਅੱਗੇ ਜੋ ਬਛੇਰਾ ਖੜਾ ਜੀ, ਉਹ ਵੀ ਆਪਣਾ ਹੀ ਆ?
ਨਹੀਂ, ਉਹ ਕਿਸੇ ਦਾ ਜੀ।
ਅੱਛਾ ਜੀ, ਆਹ ਦੋ ਹੀ ਘੋੜੀਆਂ ਆਪਣੀਆਂ ਨੇ?
ਦੋ ਹੀ ਰਹਿ।
ਕੀ ਨੰਬਰ ਆ ਜੀ ਆਪਣਾ?
ਨੰਬਰ 10 ਬਾਬਾ, 10 ਨੰਬਰ।
49 02507।
99149 025।
99149 ਜੀ। 02507।
0507।
Firozpur city.
Firozpur city.
Firozpur city.
ਹਾਂਜੀ।
ਸੁੱਖਾ ਬਾਬਾ ਜੀ।
ਸੁੱਖਾ ਬਾਬਾ ਜੀ।
ਫਾਰਮ ਘੋੜੀਆਂ ਦਾ।
ਸਟੱਡ ਫਾਰਮ ਜੀ। ਜੇ ਵੀਰੇ ਉਹ ਕਿਸੇ ਨੂੰ ਵੀ ਕੋਈ ਵੀ ਘੋੜੀ ਪਸੰਦ ਆਉਂਦੀ ਹੋ ਤਾਂ ਬਾਈਆਂ ਨੂੰ ਕਰ ਲਿਓ ਜੀ ਕਾਲ ਬੇਝਿਜਕ ਹੋ ਕੇ। ਬਾਈ ਕਹਿੰਦੇ ਇਹਨਾਂ ਦੇ ਇੱਕ ਦੋ, ਇੱਕ ਤਾਂ ਜੀ ਨੁਕਰੀ ਆ ਗਈ, ਇੱਕ ਨਾਲ ਮਾਰਵਾੜੀ ਘੋੜੀ ਆ ਗਈ ਜੀ। ਧੰਨਵਾਦ।